ਹਾਂਜੀ।
ਸਤਿ ਸ਼੍ਰੀ ਅਕਾਲ ਬਾਬਾ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਨਾਮ ਹੈ ਜੀ ਆਪਣਾ?
Ramlal Singh ਹੈ ਜੀ।
ਠੀਕ ਹੈ ਜੀ।
ਮੇਰੀ 84 ਸਾਲ ਉਮਰ ਹੈ ਜੀ।
ਠੀਕ ਹੈ ਜੀ।
ਹਾਂ, 47 ਦਾ ਮੈਨੂੰ ਕਾਫੀ ਸੋਝੀ ਹੈ।
ਠੀਕ ਹੈ, 47 ਦੇ ਵਕਤ ਤੁਹਾਡੀ ਕਿੰਨੀ ਉਮਰ ਸੀ?
6 ਸਾਲ ਤੇ ਮੇਰੀ ਉਮਰ।
ਠੀਕ ਹੈ ਜੀ। ਤੁਸੀਂ ਕੀ ਕੀ ਕਰਦੇ, ਪੜ੍ਹਦੇ ਸੀ ਜੀ?
ਉਸ ਟਾਈਮ ਨਹੀਂ, ਮੈਂ ਅਜੇ ਦਾਖਲ ਪਹਿਲੀ 'ਚ ਹੋਇਆ ਸੀ। ਉਰਦੂ ਦੀ ਪੜ੍ਹਾਈ ਸਾਨੂੰ ਸ਼ੁਰੂ ਹੋਣ ਲੱਗੀ ਸੀ।
ਠੀਕ।
ਉਸੀ ਟਾਈਮ ਇਹ ਰੌਲੇ ਪੈ ਗਏ। ਸਾਡੇ ਨਾਲ ਪਿੰਡ ਪੈਂਦਾ ਤਾ ਜੀ ਇੱਕ ਬੜਾ ਗਰਾਉਂ, ਇਹ ਮੁਸਲਮਾਨਾਂ ਦਾ ਪਿੰਡ ਸੀ।
ਠੀਕ।
ਇਹਦੇ ਵਿੱਚ ਸਾਰੀ ਮੁਸਲਮਾਨਾਂ ਦੀ ਆਬਾਦੀ ਸੀਗੀ। ਜਦੋਂ ਇਹ ਹਲਚਲ ਮਚੀ ਹੈ, ਉੱਥੋਂ ਦੇ ਲੋਕ ਬਾਹਰ ਉੱਠ ਕੇ ਜਾਣ ਲੱਗ ਗਏ, ਸਮਾਨ ਛੱਡ ਛੱਡ ਕੇ।
ਅੱਛਾ ਜੀ।
ਜਿਹੜੇ ਸਾਰੇ ਆਪਣੇ ਲੋਕ ਤੇ ਲੋਕਲ, ਉਹਨਾਂ ਨੇ ਆਲੇ ਦੁਆਲੇ ਦੇ ਪਿੰਡਾਂ ਤੋਂ ਜਾ ਕੇ ਸਮਾਨ ਸਾਰਾ ਇਕੱਠਾ ਕਰਨਾ ਸ਼ੁਰੂ ਕਰਿਆ।
ਹਾਂਜੀ।
ਚੀਨੀ ਦੀਆਂ ਬੋਰੀਆਂ, ਹੋਰ ਰਾਸ਼ਨ, ਘੀ ਦੇ ਟੀਨ, ਹੋਰ ਕੀਮਤੀ ਸਮਾਨ ਇਕੱਠਾ ਕਰ ਕਰਕੇ ਪਿੰਡਾਂ ਵਿੱਚ ਆਪਣੇ ਸਟੋਰ ਲੱਗ ਗਏ ਕਰਨ।
ਅੱਛਾ ਜੀ।
ਉਰੇ ਵੀ ਇੱਕ ਗਰੁੱਪ ਸੀਗਾ ਪੁਰਾਣਾ, ਨੌਜਵਾਨ ਬੰਦੇ, ਸਾਡੀ ਤਾਂ ਉਮਰ ਤੇ ਛੋਟੀ ਸੀ, ਸਾਨੂੰ ਸੋਝੀ ਹੈ ਸਾਰੀ। ਇਹ ਲਿਆ ਲਿਆ ਕੇ ਉਰੇ ਇੱਕ ਧਰਮਸ਼ਾਲਾ ਮਾ ਇਕੱਠਾ ਕਰੀ ਗਏ ਸਾਰਾ ਸਮਾਨ। ਉਹ ਸਮਾਨ ਇਕੱਠਾ ਕਰਕੇ ਜਦ ਥੋੜ੍ਹਾ ਜਿਹਾ ਟਿਕ ਟਿਕਾਅ ਹੋਇਆ 6 ਕੁ ਮਹੀਨੇ ਬਾਅਦ, ਫਿਰ ਉਹਦੀ ਇੱਕ ਸਿਆਣੇ ਬੰਦੇ ਨੂੰ ਨਾਲ ਲੈ ਕੇ ਉਹਦੀ ਬੋਲੀ ਕਰੀ ਸਾਰੀ। ਚੰਗੇ ਚੰਗੇ ਬਲਦ ਲਿਆ ਕੇ ਇਕੱਠੇ ਕਰੇ ਵੇ, ਹੋਰ ਸਮਾਨ ਸਾਰਾ ਇਕੱਠਾ ਕਰਿਆ ਵਾ, ਚੰਗੇ ਚੰਗੇ ਕੀਮਤੀ ਅਨਾਜ ਦੀਆਂ ਬੋਰੀਆਂ, ਚੀਨੀ ਦੀਆਂ ਬੋਰੀਆਂ, ਸਾਰਾ ਰਾਸ਼ਨ ਉਰੇ ਇੱਕ ਜਗ੍ਹਾ ਇਕੱਠਾ ਕਰਿਆ ਵਾ। ਤਾਂ ਉਹ ਫਿਰ ਸਾਰੇ ਪਿੰਡ ਦੇ ਵਿੱਚ ਉਹਦੇ ਪੈਸੇ ਵੱਟ ਕੇ ਡਿਵੈਲਪਮੈਂਟ ਵਿੱਚ ਲਾਇਆ ਗਿਆ ਸਾਰੇ ਪਿੰਡ ਦੇ ਵਿੱਚ।
ਠੀਕ ਹੈ।
ਉਸ ਟਾਈਮ ਦੇ ਇਹ ਹਾਲਾਤ ਹੈ ਜੀ।
ਠੀਕ।
ਅਸੀਂ
ਜਦੋਂ ਤੁਸੀਂ ਪੜ੍ਹਦੇ ਸੀ ਬਾਬਾ ਜੀ, ਪਹਿਲੀ ਜਮਾਤ ਵਿੱਚ ਤੁਸੀਂ ਦਾਖਲਾ ਲਿਆ ਸੀ?
ਹਾਂ, ਮੈਂ ਪਹਿਲੀ ਚ ਲਿਆ ਜੀ।
ਹਾਂਜੀ, ਤੁਹਾਨੂੰ ਯਾਦ ਹੈ ਤੁਹਾਡੇ ਨਾਲ ਜੋ ਪੜ੍ਹਦੇ ਸੀ ਉਹਨਾਂ ਦੇ ਨਾਮ ਯਾਦ ਹੈ ਜੀ?
ਉਹਨਾਂ ਦੇ ਨਾਂ 'ਤੇ ਜੀ ਸਾਡੇ ਮੁਸਲਮਾਨ ਮੁੰਡੇ ਤੇ ਬਹੁਤ ਹੈ ਨਾਲ ਦੇ ਪਿੰਡ ਦੇ।
ਹਾਂਜੀ ਹਾਂਜੀ, ਨਾਮ ਦੱਸ ਦਿਓ।
ਹਾਂ, ਜਿਸ ਤਰ੍ਹਾਂ ਸ਼ਮਸੁਦੀਨ, ਮੁਹੰਮਦ ਅਲੀ, ਇਹੋ ਜਿਹੇ ਨਾਂ ਸੀ।
ਹਾਂਜੀ।
ਹੁਣ ਮੈਨੂੰ ਸਾਰੇ ਦਾ ਸਹੀ ਤਰ੍ਹਾਂ ਨਹੀਂ ਪਤਾ।
ਚਲੋ
ਕੋਈ ਹਿੰਦੂ ਲੋਕ ਵੀ ਸੀ ਸਾਡੇ ਨਾਲ, ਜਿਹੜੇ ਉੱਥੇ ਦੇ ਵਸਿੰਦੇ ਸੀਗੇ।
ਠੀਕ ਹੈ ਜੀ। ਠੀਕ।
ਉਹ ਸਾਡੇ ਲੋਕਲ ਬੰਦੇ ਸੀਗੇ। ਉਹਨਾਂ ਦਾ ਸਾਧੂ ਸਿੰਘ ਤਾਂ ਇੱਕ ਮਿਸਤਰੀ ਜੋਗਿੰਦਰ ਸਿੰਘ ਤਾਂ, ਇਹ ਸਾਡੇ ਬੈਚ ਦੇ ਬੰਦੇ ਸੀ, ਸਾਡੀ ਉਮਰ ਦੇ ਲਗਭਗ ਸੀਗੇ। ਉਹ ਸਾਡੇ ਨਾਲ ਆਉਂਦੇ ਜਾਂਦੇ ਤੇ ਸਕੂਲ ਮੇਨ ਸਾਡਾ ਇੱਥੇ ਹੀ ਸੀਗਾ, ਸਾਡੇ ਬਜਹੇਰੀ 'ਚ।
ਠੀਕ ਹੈ। ਤੁਹਾਡੇ ਮਾਸਟਰ ਦਾ ਨਾਮ ਯਾਦ ਹੈ ਜਿਹੜੇ ਤੁਹਾਨੂੰ ਉਰਦੂ ਪੜ੍ਹਾਉਂਦੇ ਸੀ?
ਦੋ ਤਿੰਨ। ਹਾਂਜੀ, ਸਾਨੂੰ ਮਾਸਟਰ ਗੁਰਦਿੱਤ ਸਿੰਘ ਪੜ੍ਹਾਉਂਦਾ ਸੀ। ਉਹਦਾ ਪਿੰਡ ਸਹੌੜਾ ਹੁੰਦਾ ਸੀ।
ਠੀਕ ਹੈ ਜੀ।
ਉਹਨੇ 25 ਸਾਲ ਲਗਾਤਾਰ ਸਾਡੇ ਪਿੰਡ ਪੜ੍ਹਾਇਆ ਜੀ।
ਅੱਛਾ ਜੀ।
ਅਸੀਂ ਫਿਰ ਸ਼ੁਰੂ ਤੋਂ ਜੀ ਅਲਫਬੇ ਦੀ ਕਿਤਾਬ ਸ਼ੁਰੂ ਕਰੀ ਸੀ।
ਮਾਂ ਬੱਚੇ ਕੋ ਲਿਏ ਬੈਠ, ਗੋਦ ਲਿਏ ਬੈਠੀ, ਬਾਪ ਹੁੱਕਾ ਪੀ ਰਿਹਾ ਹੈ। ਇਹੋ ਜਿਹੇ ਲੈਸਨ ਸ਼ੁਰੂ ਹੋਏ ਤੇ ਜੀ।
ਅੱਛਾ ਜੀ।
ਉਸੀ ਟਾਈਮ ਫਿਰ 6 ਕੁ ਮਹੀਨੇ ਦੇ ਵਿੱਚ ਇਹ ਸਾਰਾ ਹਲਚਲ ਮਚ ਗਈ।
ਜਦੋਂ ਇਹ 1947 ਦਾ ਅਲੋਸਮੈਂਟ ਹੋਈ, ਪਤਾ ਲੱਗਿਆ ਕਿ ਇਹ ਹੱਲੇ ਪੈ ਗਏ, ਪਾਰਟੀਸ਼ਨ ਹੋ ਗਈ ਹੈ ਜੀ, ਤਾਂ ਤੁਸੀਂ ਕਿੱਥੇ ਸੀ ਉਸ ਵਕਤ, ਕੀ ਕਰਦੇ ਸੀ?
ਹਾਂਜੀ। ਹਾਂਜੀ। ਮੈਂ ਉਰੇ ਪਿੰਡ ਵਿੱਚ ਹੀ ਸੀਗਾ ਸੀ ਜੀ, ਪੁਰਾਣੇ ਮਕਾਨ ਸੀਗੇ।
ਹਾਂਜੀ।
ਸਾਡਾ ਇੱਕ ਉਰੇ ਮੇਲਾ ਭਰਦਾ ਹੁੰਦਾ ਸੀਗਾ ਸਕੁਰਲਾ ਪਰ।
ਹਾਂਜੀ।
ਘੋਲ ਹੋਏ ਕਰਦੇ ਸੀ।
ਠੀਕ ਹੈ ਜੀ।
ਉਸ ਮੇਲੇ ਵਿੱਚ ਸਾਨੂੰ ਪਤਾ ਲੱਗਿਆ ਵੀ ਹਲਚਲ ਮਚ ਗਈ, ਮੁਸਲਮਾਨਾਂ ਦਾ ਕਾਫਲੇ ਆਲੇ ਦੁਆਲੇ ਭੱਜ ਰਹੇ ਹੈ, ਵੀ ਸਾਡੇ ਜਿਹੜੇ ਆਪਣੇ ਇੱਥੇ ਦੇ ਵਸਿੰਦੇ ਆ ਹਿੰਦੂ ਲੋਕ, ਉਹਨਾਂ ਨੂੰ ਵੀ ਖਤਰੇ ਵਿੱਚ ਪੈ ਗਏ, ਉਹਨਾਂ ਨੂੰ ਵੀ ਆਪਣੇ ਆਪ ਦਾ ਖਤਰਾ ਪੈਦਾ ਹੋ ਗਿਆ।
ਹਾਂਜੀ। ਹਾਂਜੀ। ਠੀਕ।
ਫਿਰ ਸਾਡੇ ਬੜੇ ਬੜੇ ਜਿਹੜੇ ਮੁਖੀ ਬੰਦੇ ਸੀ ਜੀ ਪਿੰਡ ਦੇ ਸਿਆਣੇ, ਉਹਨਾਂ ਨੇ ਅਨਾਉਂਸਮੈਂਟ ਕਰਾਤੀ ਗੁਰਦੁਆਰੇ ਵਿੱਚ ਜਾ ਕੇ
ਹਾਂਜੀ। ਠੀਕ ਹੈ ਜੀ।
ਵੀ ਇਹ ਪਤਾ ਨਹੀਂ ਹਾਲਾਤ ਕਿਆ ਵਿਗੜ ਜਾਣੇ, ਕਿੱਧਰ ਤੇ ਕਿੱਧਰ ਨੂੰ ਹੱਲੇ ਪੈ ਜਾਣੇ ਆ। ਸਾਡੇ ਜਿਹੜੇ ਮੁਸਲਮਾਨ ਉੱਠ ਉੱਠ ਕੇ ਪਿੰਡਾਂ ਤੋਂ ਜਾ ਰਹੇ। ਚੋਰਟਾ ਸੀਗਾ ਪਿੰਡ ਇੱਕ, ਦੇਹ ਕਲਾਂ ਤਾ ਇੱਕ, ਮਹੂਦਪੁਰ ਤਾ ਇਹ ਇੱਕ, ਇੱਧਰ ਘੜੂਆਂ ਸੀਗਾ ਇੱਕ, ਚਿਤਾਮਲੀ ਪਿੰਡ ਸੀਗਾ ਮੋਰਿੰਡੇ ਦੇ ਕੋਲ। ਇਹਨਾਂ ਮਾ ਮੁਸਲਮਾਨਾਂ ਦੀ ਜ਼ੋਰ ਬਹੁਤਾ ਸਾ।
ਠੀਕ ਹੈ ਜੀ।
ਇਹ ਫਿਰ ਇਹਨਾਂ ਦਾ ਜਾਂ ਜ਼ੋਰ ਫੜਿਆ, ਇਹ ਸਾਰੇ ਲੋਕ ਤੇ ਜਿਹੜੇ ਉਰੇ ਦੇ ਲੋਕ ਇਹ ਘਬਰਾ ਗਏ ਵੀ ਪਤਾ ਨਹੀਂ ਇਹਨਾਂ ਨੇ ਕਦੋਂ ਕਿਤੇ ਸਾਡੇ ਪਰ ਅਟੈਕ ਕਰਤੇ ਆ। ਲੇਕਿਨ ਇਹ ਡਰਦੇ ਮਾਰੇ ਇਹ ਇੱਕ ਜਗ੍ਹਾ ਇਕੱਠੇ ਹੋ ਗਏ। ਖਰੜ ਤੇ ਜਿਹੜਾ ਬੜੇ ਗਰਾਊਂਡ ਤੇ ਖਰੜ ਤੱਕ ਦਾ ਏਰੀਆ ਤਾਂ ਇਹਦੇ ਵਿੱਚ ਇਕੱਠੇ ਹੋ ਗਏ ਸਾਰੇ।
ਠੀਕ ਹੈ ਜੀ।
ਇਹ ਜਾ ਕੇ ਫਿਰ ਹੌਲੀ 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 ਉੱਧਰ ਨੂੰ ਵਧਣਾ ਸ਼ੁਰੂ ਕਰ ਦਿਆ। ਉੱਥੋਂ ਖਰੜ ਤੋਂ ਜਾ ਕੇ ਫਿਰ ਇਹ kurali ਮੇਨ ਕੈਂਪ ਲੱਗ ਗਿਆ ਇਹਨਾਂ ਦਾ।
ਹਾਂਜੀ।
ਉੱਥੇ ਇੱਕ ਬਾਗ ਤਾਂ ਬਹੁਤ ਭਾਰੀ, ਉਹ kurali camp ਵੀ ਸੈਟਲ ਹੋਣ ਲੱਗ ਗਏ ਸਾਰੇ।
ਠੀਕ ਹੈ ਜੀ।
ਅਸੀਂ ਪੜ੍ਹਦੇ ਸੀ ਕਿ ਰਾਮ ਰਾਲੇ ਬਹੁਤ ਪੈ ਗਏ, ਆਪਣੀ ਆਪਣੀ ਜਾਨ। ਰਾਤ ਨੂੰ ਅਨਾਉਂਸਮੈਂਟ ਹੋ ਜਾਣੀ ਵੀ ਤੁਸੀਂ ਤਿਆਰ ਰਹੋ, ਕੱਪੜੇ ਬਿਸਤਰੇ ਬੰਨ੍ਹ ਕੇ। ਸਾਡੀਆਂ ਜਿਹੜੀਆਂ, ਮੇਰੀ ਇੱਕ ਦਾਦੀ ਹੁੰਦੀ ਸੀ ਜੀ, ਮੇਰੇ ਤੇ 6 ਸਾਲ ਦੀ ਉਮਰ ਸੀ, ਉਹ ਕਹਿੰਦੀ, ਪੁੱਤ ਤੁਸੀਂ ਤਾਂ ਅਜੇ ਕੁਛ ਵੀ ਨਹੀਂ ਦੇਖਿਆ, ਅਸੀਂ ਤਾਂ ਸਾਰਾ ਕੁਝ ਦੇਖ ਲਿਆ, ਵੀ ਅਸੀਂ ਤਾਂ ਹੁਣ ਤੁਹਾਡੇ ਬਾਰੇ ਸੋਚ ਰਹੇ ਹਾਂ ਵੀ ਅਸੀਂ ਕਿਆ ਕਰੀਏ।
ਹਾਂਜੀ।
ਸਾਨੂੰ ਅਨਾਉਂਸਮੈਂਟ ਵਿੱਚ ਇਹ ਪਤਾ ਲੱਗਦਾ ਸੀਗਾ ਵੀ ਤੁਸੀਂ ਘੜੂਏ ਸਾਈਡ ਨੂੰ ਵਧਣਾ, ਉੱਧਰ ਨੂੰ ਭੱਜਣਾ, ਇੱਧਰ ਮੁਸਲਮਾਨੀ ਦਾ ਜ਼ੋਰ ਬਹੁਤਾ ਸੀਗਾ।
ਹਾਂ। ਠੀਕ ਹੈ ਜੀ।
ਚੋਲਟੇ ਕੰਨੀ, ਚੋਲਟਾ, ਇਹ ਬੜਾ ਗਰਾਉਂ, ਸੋਤਲ, ਮਹੂਦਪੁਰ, ਇਹ ਪਿੰਡ ਮੁਸਲਮਾਨਾਂ ਦੇ, ਕਬਾਲੀ, ਇਹ ਸਾਰੇ ਮੁਸਲਮਾਨਾਂ ਦੇ ਪਿੰਡ ਸੀਗੇ ਜੀ।
ਹਾਂਜੀ। ਠੀਕ ਹੈ ਜੀ।
ਅਸੀਂ ਫਿਰ ਉਹਦੇ ਜਾਂ ਟਿਕਟ ਟਿਕਾਊ ਹੋਈ, ਅਸੀਂ ਸਕੂਲਾਂ 'ਚ ਸ਼ੁਰੂ ਪੜ੍ਹਾਈ ਲੱਗ ਗਏ ਕਰਨ।
ਠੀਕ ਹੈ ਜੀ।
ਦਾਖਲ ਹੋ ਗਏ। ਸਾਡੇ ਪਿੰਡ ਸੀਗੀ ਧਰਮਸ਼ਾਲਾ, ਉਹਦੇ ਵਿੱਚ ਉਹੀ ਸਕੂਲ ਸੀਗਾ।
ਹਾਂਜੀ।
ਇੱਥੋਂ 3-4 ਕਿਲੋਮੀਟਰ 'ਤੇ ਸਹੌੜਾ ਪਿੰਡ ਹੁੰਦਾ ਸੀਗਾ, ਉੱਥੋਂ ਮਾਸਟਰ ਆਏ ਕਰਦਾ ਤਾ। ਸਭ ਤੋਂ ਪਹਿ ਸਾਡੇ ਜਿਹੜੇ ਸਾਡੇ ਫਾਦਰ ਉਹਨੀ ਤੇ ਉਹ ਵੀ ਉਹਨੇ ਪੜ੍ਹਾਏ, ਉਹ ਟੀਚਰ ਨੇ।
ਅੱਛਾ ਜੀ।
ਅਸੀਂ ਵੀ ਉਹਨਾਂ ਦੇ ਕੋਲ ਪੜ੍ਹੇ ਹਾਂ।
ਠੀਕ ਹੈ ਜੀ।
ਬਸ ਫਿਰ
ਬਜਹੇੜੀ ਪਿੰਡ ਆਪਣਾ ਮੁਸਲਮਾਨਾਂ ਦਾ ਸੀ, ਹਿੰਦੂ ਜਾਂ ਸਿੱਖਾਂ ਦਾ ਜੀ?
ਸਾਡੇ ਬਜਹੇੜੀ ਵਿੱਚ ਜਿਹੜੇ ਮੁਸਲਮਾਨ ਤੇ ਉਹ ਇੱਥੇ ਹੀ ਬੈਠੇ ਰਹੇ।
ਹਾਂਜੀ। ਠੀਕ ਹੈ ਜੀ।
ਕੁਛ ਮੁਸਲਮਾਨਾਂ ਦੇ ਘਰ 'ਚ ਤੇਲੀਆਂ ਦੇ, ਕੁਛ ਭੀਂਜਿਆਂ ਦੇ।
ਠੀਕ ਹੈ।
ਬਾਕੀ ਹੋਰ ਜਿਹੜੇ ਕੱਟੜ ਮੁਸਲਮਾਨ ਹੋਰ ਤੇ ਉਹ ਨਹੀਂ ਸੀਗੇ। ਤੇਲੀਆਂ ਦੇ ਘਰ 'ਚ 8-7, ਇੱਕ ਦੋ ਮਰਾਸੀਆਂ ਦੇ ਪਿੰਡ ਸੀਗੇ, ਚਾਰ ਕੁ ਘਰ ਭੀਂਜਿਆਂ ਦੇ ਸੀਗੇ।
ਠੀਕ ਹੈ ਜੀ। ਠੀਕ ਹੈ।
ਇੱਕ ਡੂਮਾਂ ਦਾ ਘਰ ਸੀਗਾ, ਡੂਮ ਮਰਾਸੀ ਹੁੰਦੇ ਜਿਹੜੇ।
ਠੀਕ ਹੈ।
ਇਹ ਮੁਸਲਮਾਨ ਤੇ ਬਾਕੀ ਨਹੀਂ ਤੇ ਇਹ ਸਾਡੇ ਇਹ ਅਖੀਰ ਤੱਕ ਉਰੀ ਰਹੇ ਆ ਇਹ।
ਠੀਕ ਹੈ।
ਇਹ ਕਿਤੇ ਨਹੀਂ ਗਏ, ਈਵਨ ਕਿ ਇਹ ਅਖੀਰ ਤੱਕ ਵੀ ਉਰੇ ਰਹੇ। ਕੁਛ ਪੰਜ ਚਾਰ ਘਰ ਤੇਲੀਆਂ ਦੇ ਲੰਘ ਗਏ, ਬਾਕੀ ਸਾਰੇ ਉਰੀ ਬੈਠੇ ਹੁਣ ਤੱਕ ਵੀ। ਇਹਨਾਂ ਦਾ ਪਰਿਵਾਰ ਹੈ ਜਿਹੜੇ ਸਾਰੇ ਅੱਗੇ ਪਰਿਵਾਰ ਹੈ ਇਹਨਾਂ ਦਾ ਵੱਧਦਾ ਗਿਆ। ਹੁਣ ਵੀ ਇਹਨਾਂ ਦੇ ਪਰਿਵਾਰ ਦੇ ਜਿਹੜੇ ਜੀਅ ਆ ਸਾਰੇ ਉਰੀ ਸਾਰੇ ਵਾਂਗੇ ਮਿਕਸ ਅਪ ਹੋ ਕੇ ਰਹਿ ਰਹੇ ਆ ਜੀ।
ਤੁਸੀਂ ਪਿੰਡ ਵਾਲਿਆਂ ਨੇ ਬਚਾਅ ਕੀਤਾ ਸੀ ਉਹਨਾਂ ਦਾ?
ਉਹਨਾਂ ਦਾ ਪਿੰਡ ਵਾਲਿਆਂ ਦਾ, ਆਪਣੇ ਘਰਾਂ ਵਿੱਚ ਉਹਨੂੰ ਸ਼ੈਲਟਰ ਦਿੱਤੇ ਉਹਨਾਂ ਨੇ।
ਠੀਕ ਹੈ ਜੀ।
ਸਾਡੇ ਪਿੰਡ ਵਾਲਿਆਂ ਨੇ ਵੀ ਤੁਸੀਂ ਕਿਤੇ ਨਹੀਂ ਜਾਣਾ, ਬਾਹਰ ਨਹੀਂ ਨਿਕਲਣਾ, ਬਾਹਰ ਤੁਹਾਨੂੰ ਰਿਸਕ ਹੈ, ਹਥਿਆਰਬੰਦ ਲੋਕ ਬਰਛੇ ਕਿਰਪਾਨਾਂ ਲੈ ਕੇ ਘੁੰਮਦੇ ਰਹਿੰਦੇ।
ਹਾਂਜੀ।
ਵੀ ਉਹਨਾਂ ਦਾ ਇਹ ਸੀਗਾ ਬੰਦਿਆਂ ਦਾ ਜੀ, ਜਿਹੜੇ ਆਪਣੇ ਹਿੰਦੂ ਲੋਕ ਤੇ ਸਿੱਖ, ਇਹ ਉਹਨਾਂ ਨੂੰ ਵਿਚਾਰਿਆਂ ਨੂੰ ਉਹਨਾਂ ਦੇ ਸਮਾਨ ਲੁੱਟ ਵੀ ਲੈਂਦੇ ਤੇ ਫਿਰ ਨਾਲ ਕਈ ਜਿਹੜੇ ਬੇਦਰਦ ਲੋਕ ਤੇ ਉਹਨਾਂ ਨੂੰ ਜਾਨੋਂ ਵੀ ਮਾਰ ਦਿੰਦੇ ਤੇ ਜੀ।
ਹਾਂਜੀ। ਹਾਂਜੀ। ਹਾਂਜੀ।
ਇਸ ਤਰ੍ਹਾਂ ਦੇ ਹਾਲਾਤ ਪੈਦਾ ਹੋ ਗਏ ਤੇ ਉਸ ਟਾਈਮ ਦੇ।
ਅੱਛਾ ਜੀ। ਠੀਕ ਹੈ ਜੀ।
ਬਸ ਫਿਰ 47 ਦਾ ਥੋੜ੍ਹਾ ਜਿਹਾ ਟਿਕ ਟਿਕਾਅ ਹੋਇਆ ਜੀ, ਭਾਦੋਂ ਮਹੀਨਾ ਲੰਘ ਗਿਆ।
ਹਾਂਜੀ।
ਮੱਕੀ ਦੀ ਫਸਲ ਬਹੁਤ ਸੀ ਉਸ ਟਾਈਮ, ਬਾਰਿਸ਼ਾਂ ਬਹੁਤ ਹੁੰਦੀਆਂ ਸੀਗੀਆਂ।
ਹਾਂਜੀ।
ਲੋਕ ਮੱਕੀਆਂ ਵੱਢ ਵੱਢ ਕੇ ਆਪਣੇ ਡੰਗਰਾਂ ਨੂੰ ਲਿਆ ਕੇ ਚਾਰਦੇ ਤੇ ਜਿਹੜੇ ਇਹਨਾਂ ਨੇ ਮੁਸਲਮਾਨ ਲੋਕਾਂ ਨੇ ਬੀਜੇ ਵਿੱਚ ਖੇਤ, ਇਹ ਆਪਣੇ ਲਿਆ ਲਿਆ ਕੇ ਆਪਣੇ ਡੰਗਰਾਂ ਨੂੰ ਪਾਉਂਦੇ ਰਹੇ।
ਹਾਂਜੀ।
ਸਾਰੀ ਫਸਲ ਉੱਥੋਂ ਲਿਆ ਲਿਆ ਕੇ ਹੋਰ ਸਮਾਨ ਇਕੱਠਾ ਕਰਕੇ, ਕੁਛ ਛੋਟਾ ਮੋਟਾ ਸਮਾਨ ਕਈ ਲੋਕ ਆਪਣੇ ਘਰਾਂ ਮਾ ਕਾਬੂ ਵੀ ਕਰ ਲਿਆ ਉਹਨਾਂ ਨੇ, ਜਿਹੜੇ ਚੋਰੀ ਛੱਪੀ ਲਿਆਉਂਦੇ ਸੀ।
ਹਾਂਜੀ। ਅੱਛਾ।
ਆਹ ਹਾਲਾਤ ਸੀਗੇ ਉਸ ਟਾਈਮ ਦੇ।
ਠੀਕ। ਠੀਕ। ਕੁਝ ਹੋਰ ਜੋ ਤੁਸੀਂ ਅੱਖੀਂ ਦੇਖੀ ਜਾਂ ਆਪਣੇ ਪਰਿਵਾਰ ਤੋਂ ਜਾਂ ਬਜ਼ੁਰਗਾਂ ਤੋਂ ਸੁਣਿਆ ਹੋਵੇ, ਕੋਈ ਇੱਦਾਂ ਦਾ ਕੁਝ ਹੈ ਜਾਂ ਤੁਸੀਂ ਦੱਸ ਸਕਦੇ ਹੋ ਹੋਰ ਜੇ ਤੁਹਾਡੇ ਦਿਲ ਵਿੱਚ ਹੈ ਕੁਛ?
ਹਾਂਜੀ ਹਾਂਜੀ ਹਾਂਜੀ। ਕੋਈ ਸਾਡੇ ਪਿੰਡ ਵਿੱਚ ਫਿਰ ਸਾਡਾ ਤਾਂ ਇਹੀ ਤਾ ਜੀ। ਫਿਰ ਉਸ ਤੋਂ ਬਾਅਦ ਸਾਡੀ ਜਿਹੜੀ ਪਹਿਲੀ ਕਲਾਸ 'ਚ ਅਸੀਂ ਸ਼ੁਰੂ ਕਰਿਆ ਤਾਂ ਬੈਠਣਾ, ਫਿਰ ਸਾਡਾ ਇਹ ਕਲਾਸਾਂ ਬੰਦ ਹੋ ਗਈਆਂ ਜਮਾਤਾਂ।
ਹਾਂਜੀ। ਹਾਂਜੀ। ਠੀਕ।
ਅਸੀਂ ਪਹਿਲੀ 'ਚ ਜਿਹੜਾ ਪੁਰਾਣਾ ਉਰਦੂ ਦੀ ਪੜ੍ਹਾਈ ਸੀ ਉਹ ਖਤਮ ਹੋ ਗਈ।
ਹਾਂਜੀ।
ਨਵੇਂ ਸਿਰੇ 'ਤੇ ਫਿਰ ਇਹ ਸਾਡੀ ਪੰਜਾਬੀ ਸ਼ੁਰੂ ਹੋਈ ਜੀ ਉੱਥੋਂ।
ਠੀਕ ਹੈ ਜੀ।
ਹਾਂਜੀ, ਉੱਥੋਂ ਫਿਰ ਸਾਡੀ ਇਹ ਜਿਹੜੀਆਂ ਕਲਾਸਾਂ ਤੀਆਂ ਇਹ ਪੰਜਾਬੀ ਸ਼ੁਰੂ ਕੀਤੀ ਉਹ ਟੀਚਰ ਨੇ। ਉਹ ਅਖੀਰ ਤੱਕ ਸਾਨੂੰ ਜਦ ਤੱਕ ਅਸੀਂ ਉਹਦੇ 'ਚ ਪੰਜਵੀਂ ਛੇਵੀਂ ਪਾਸ ਨਹੀਂ ਕਰੀ, ਪੰਜਵੀਂ ਤੱਕ ਦਾ ਸਕੂਲ ਤਾਂ ਸਾਡਾ ਚੌਥੀ ਤੱਕ ਦਾ ਜੀ, ਪੰਜਵੀਂ ਫਿਰ ਜਾ ਕੇ ਅਸੀਂ ਖਰੜ ਦਾਖਲ ਹੋਏ ਹਾਂ ਜੀ 1952 'ਚ।
ਹਾਂਜੀ। ਠੀਕ ਹੈ ਜੀ।
ਹਾਂਜੀ।
ਉਰਦੂ ਦੇ ਨਾਲ ਕੋਈ ਹੋਰ ਵੀ ਪੜ੍ਹਾਈ ਕਰਾਉਂਦੇ, ਸਿਰਫ ਉਰਦੂ ਹੀ ਸੀ?
ਨਹੀਂ, ਉਰਦੂ ਸਾ ਇਕੱਲਾ ਜੀ।
ਠੀਕ ਹੈ। ਜਦੋਂ ਫਿਰ ਉਸ ਤੋਂ ਬਾਅਦ ਦੁਬਾਰਾ ਸ਼ੁਰੂ ਹੋਇਆ, ਹੱਲਿਆਂ ਤੋਂ ਬਾਅਦ ਤੁਸੀਂ ਪੜ੍ਹਨ ਗਏ, ਤਾਂ ਉਦੋਂ ਪੰਜਾਬੀ ਦੇ ਨਾਲ ਕੋਈ ਹੋਰ ਪੜ੍ਹਾਈ ਸੀ ਜਾਂ ਇਕੱਲੀ ਪੰਜਾਬੀ ਓ ਸੀ?
ਹਾਂਜੀ। ਹਾਂ, ਨਾ ਇਕੱਲੀ ਪੰਜਾਬੀ 'ਚ ਜੀ, ਊੜਾ ਆੜਾ 'ਤੇ ਸ਼ੁਰੂ ਹੋਈ ਸੀ ਕਿ ਸਾਡੇ ਬਾਲ ਉਪਦੇਸ਼ ਕਹਿੰਦੇ ਉਹਨੂੰ, ਬਾਲ ਉਪਦੇਸ਼ ਕਹਿੰਦੇ ਤੇ ਜਿਹੜਾ ਪਹਿਲਾਂ ਸ਼ੁਰੂ ਤੋਂ ਪੰਜਾਬੀ ਦੇ ਕਾਇਦੇ ਲੱਗੇ ਸਾਨੂੰ।
ਹਾਂਜੀ। ਠੀਕ ਹੈ ਜੀ। ਅੱਛਾ ਜੀ।
ਈਵਨ ਕਿ ਜਦ ਅਸੀਂ ਚੌਥੀ ਵਿੱਚ ਪਹੁੰਚੇ ਜੀ, ਜਦ ਜਾ ਕੇ ਹਿੰਦੀ, ਉਹ ਸਾਡੇ ਜਿਹੜਾ ਸਾਡਾ ਟੀਚਰ ਥਾ, ਉਹਨੇ ਵੀ ਹਿੰਦੀ ਇੱਕ ਇੱਥੋਂ ਮੁੰਡਾ ਸੀ ਇਹਨਾਂ ਦਾ, ਚੌਧਰੀਆਂ ਦਾ, ਬੜੇ ਗਰਾਊਂਡ ਦਾ, ਉਹ ਤੋਂ ਹਿੰਦੀ ਸਿੱਖੀ ਹੈ ਜੀ।
ਹਾਂਜੀ। ਠੀਕ ਹੈ ਜੀ।
ਫਿਰ ਸਾਨੂੰ ਨਾਲ ਦੀ ਨਾਲ ਚੌਥੀ ਤੋਂ ਬਾਅਦ ਫਿਰ ਹਿੰਦੀ ਸ਼ੁਰੂ ਹੋ ਗਈ ਸੀ ਜੀ।
ਠੀਕ ਹੈ।
ਥੋੜ੍ਹਾ ਥੋੜ੍ਹਾ ਲੈਸਨ ਚੱਲਣ ਲੱਗ ਗਿਆ ਸੀ ਹਿੰਦੀ ਦੇ।
ਉਰਦੂ ਦੀ ਕਿੰਨੀਆਂ ਕੁ ਕਲਾਸਾਂ ਲਾਈਆਂ ਸੀ ਤੁਸੀਂ?
ਉਰਦੂ ਦੀ ਤਾਂ ਮੈਂ ਇੱਕ ਇੱਕ ਕਲਾਸ ਪੂਰੀ ਕਰੀ ਸਾਰੀ।
ਠੀਕ ਹੈ ਜੀ।
ਹਾਂਜੀ, ਉਹ ਕੋਈ 6 ਕੁ ਮਹੀਨੇ ਲਾਏ ਆ।
ਉਰਦੂ ਤੁਹਾਨੂੰ ਕਿੱਦਾਂ ਲੱਗੀ ਪੜ੍ਹਨ 'ਚ?
ਉਰਦੂ ਸਾਨੂੰ ਬਹੁਤ ਵਧੀਆ ਭਾਸ਼ਾ ਲੱਗੀ ਜੀ। ਮੈਂ 6 ਕੁ ਮਹੀਨੇ ਵਿੱਚ ਇੰਨਾ ਤਾਂ ਕਿ ਮੈਂ ਹੁਣ ਆ ਕੇ ਜੀ ਮੈਂ ਸਰਵਿਸ ਜੁਆਇਨ ਕਰੀ ਹੈ 1963 ਵਿੱਚ, ਮੈਂ ਉਰਦੂ ਦਾ ਅਖਬਾਰ ਲਵਾ ਲਿਆ ਤਾ ਦਫ਼ਤਰ ਵਿੱਚ ਚੰਡੀਗੜ੍ਹ।
ਹਾਂਜੀ। ਠੀਕ ਹੈ, ਇੱਕ ਜਮਾਤ ਪੜ੍ਹਨ ਨਾਲ ਤੁਸੀਂ ਉਰਦੂ ਦੇ।
ਹਾਂ, ਮੈਨੂੰ ਇੰਨਾ ਅਭਿਆਸ ਹੋ ਗਿਆ, ਮੈਂ ਹੁਣ ਵੀ ਸਾਰੇ ਉਰਦੂ ਵਿੱਚ ਸਾਰਾ ਕੁਝ ਲਿਖ ਲੈਂਦਾ।
ਅੱਛਾ ਜੀ।
ਹਾਂਜੀ।
ਠੀਕ ਹੈ।
ਉਰਦੂ ਮੈਨੂੰ ਹੁਣ ਸਾਨੂੰ ਮੈਂ ਹੁਣ ਵੀ ਕਲਾਸਾਂ ਸਾਡੀ ਸਰਕਾਰ ਕਹਿ ਰਹੀ ਹੈ ਵੀ ਉਰਦੂ ਦੇ ਦਾਖਲੇ ਸ਼ੁਰੂ, ਜਿਹੜਾ ਕੋਈ ਇੰਟਰਸਟ ਲੈਣਾ ਚਾਹੁੰਦਾ ਨਾ, ਉਹ ਉਰਦੂ ਸਿੱਖਣਾ ਚਾਹੁੰਦਾ, ਉਹ ਸਿੱਖ ਸਕਦਾ।
ਹਾਂਜੀ। ਠੀਕ ਹੈ।
ਹਾਂਜੀ।
ਹੋਰ ਬਾਬਾ ਜੀ, ਕੁਛ ਦੱਸ ਸਕਦੇ ਹੋ ਸਾਨੂੰ?
ਹੋਰ ਤਾਂ ਇਹ ਤੇ ਬਾਅਦ ਤਾਂ ਜੀ ਫਿਰ ਜਿਹੜਾ ਕੁਰਾਲੀ ਦਾ ਬੜਾ ਕੈਂਪ ਸੀਗਾ, ਉੱਥੇ ਬਾਗ ਤਾਂ ਬਹੁਤ ਵਾਰੀ ਮੁਸਲਮਾਨ ਜਿਹੜੇ ਇਕੱਠੇ ਹੋਏ ਵੇ ਸਾਰੇ, ਉਹਨਾਂ ਨੂੰ ਭੁੱਖਮਰੀ ਐਸੀ ਹੋ ਗਈ ਕਿ ਉਹ ਪੱਤੇ ਖਾ ਖਾ ਕੇ ਗੁਜ਼ਾਰੇ ਲੱਗ ਗਏ ਕਰਨ।
ਹਾਂਜੀ। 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 ਹਾਂਜੀ।
ਕੁਰਾਲੀ ਦੇ ਵਿੱਚ।
ਠੀਕ ਹੈ ਜੀ।
ਬਾਗ ਦੇ ਵਿੱਚ ਦਰਖਤਾਂ ਦੇ ਇਵਨ ਕਿ ਪੱਤਾ ਵੀ ਨਹੀਂ ਉਹਨਾਂ ਨੇ ਵਿਚਾਰਿਆਂ ਨੇ ਛੱਡਿਆ, ਉਹਨਾਂ ਦੀ ਹਾਲਾਤ ਇਹੋ ਜਿਹੇ ਹੋ ਗਏ ਤੇ।
ਠੀਕ। ਠੀਕ ਹੈ ਜੀ।
ਫਿਰ ਹੌਲੀ ਹੌਲੀ ਕੁਛ ਖਤਮ ਹੁੰਦੇ ਗਏ, ਮਰਦੇ। ਔਰ ਕਈ ਲੋਕ ਉਰੇ ਤੇ ਜੀ ਜਿਹੜੇ ਲੁੱਟਾਂ ਖੋਹਾਂ ਨੂੰ ਜਾਂਦੇ ਤੇ ਆਪਣੇ ਹਿੰਦੂ, ਉਹ ਵੀ ਮੁਸਲਮਾਨਾਂ ਦੇ ਹੱਥੋਂ ਮਾਰੇ ਗਏ।
ਹਾਂਜੀ। ਠੀਕ ਹੈ ਜੀ।
ਹਾਂ, ਉਰੇ ਦਾ ਇੱਕ ਸੀਗਾ ਰਿੰਦਾ, ਗੋਲੀ ਨਾਲ ਮਾਰਿਆ ਗਿਆ, ਮੁਸਲਮਾਨਾਂ ਦੀ ਗੋਲੀ ਨਾਲ ਮਰ ਗਿਆ। ਇਸ ਤਰ੍ਹਾਂ ਸਾਰੇ ਹਿੰਦੂਆਂ ਦੀ।
ਠੀਕ। ਬਚਾਅ ਵਿੱਚ ਉਹਨਾਂ ਦੇ ਆਪਣੇ।
ਹਾਂਜੀ।
ਬਚਾਅ ਵਿੱਚ।
ਬਚਾਅ ਵਿੱਚ ਜਾਂਦੇ ਤਾਂ ਲੁੱਟ ਖੋਹ ਦੇ ਮਕਸਦ ਨਾਲ ਤੇ, ਲੇਕਿਨ ਜਿੱਥੇ ਮੁਸਲਮਾਨਾਂ ਦਾ ਜ਼ਿਆਦਾ ਜ਼ੋਰ ਹੁੰਦਾ ਸੀ ਕਿ ਚਤਾਮਲਾ ਪਿੰਡ ਥਾ ਜੀ ਮੋਰਿੰਡੇ ਦੇ ਕੋਲ, ਉੱਥੇ ਮੁਸਲਮਾਨਾਂ ਦਾ ਬਹੁਤ ਜ਼ੋਰ, ਉਹਨਾਂ ਕੋਲ ਅਸਲਾ ਵੀ ਸੀਗਾ।
ਹਾਂਜੀ। ਠੀਕ ਹੈ। ਹਾਂਜੀ। ਠੀਕ ਹੈ।
ਉਹ ਅਸਲੇ ਦੇ ਵਾਰ ਕਰਕੇ ਸਾਰੇ ਬੰਦਿਆਂ ਨੂੰ ਬਹੁਤ ਦਾ ਨੁਕਸਾਨ ਵੀ ਕਰਿਆ ਉਹਨਾਂ ਨੇ।
ਠੀਕ ਹੈ।
ਇਹ ਇੱਥੋਂ ਤੱਕ ਦਾ ਇਹ ਹਾਲਾਤ ਹੋ ਗਏ ਜੀ।
ਠੀਕ ਹੈ ਬਾਬਾ ਜੀ।
ਫਿਰ ਸਾਲ ਦੇ ਬਾਅਦ ਵੀ ਫਿਰ ਅਮਨ ਚੈਨ ਹੋ ਕੇ ਫਿਰ ਨਵੇਂ ਸਿਰ ਇਹ ਸ਼ੁਰੂ ਹੋਇਆ ਜੀ ਸਾਰਾ।
ਠੀਕ ਹੈ ਬਾਬਾ।
ਹਾਂਜੀ।
ਠੀਕ ਹੈ ਬਾਬਾ ਜੀ, ਆਪਣਾ ਸਮਾਂ ਦੇਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਹਾਂਜੀ।
ਸ਼ੁਕਰੀਆ ਜੀ।
ਹਾਂਜੀ।
ਠੀਕ।